ਖਾਲਸੇ ਜਾਹੋ ਜਲਾਲ ਦੇ ਨਾਲ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਮਨਾ ਰਹੀਆਂ ਨੇ। ਸੋ ਜਿੱਥੇ ਵੱਖ-ਵੱਖ ਥਾਵਾਂ ਤੇ ਨਗਰ ਕੀਰਤਨ ਕੱਢੇ ਜਾ ਰਹੇ ਨੇ, ਉੱਥੇ ਹੀ ਅੱਜ ਅੰਮ੍ਰਿਤਸਰ ਦੇ ਅੰਨਗੜ੍ਹ ਇਲਾਕੇ ਦੇ ਵਿੱਚ ਗੁਰਦੁਆਰਾ ਬਾਬਾ ਜੀਵਨ ਸਿੰਘ ਵੱਲੋਂ ਜਿਹੜਾ ਕਿ ਗੁਰਦੁਆਰਾ ਹੈ, ਉੱਥੋਂ ਪਹਿਲੀ ਵਾਰੀ ਇੱਕ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸੋ ਤੁਸੀਂ ਦਰਸ਼ਨ ਕਰ ਸਕਦੇ ਹੋ ਸੰਗਤ ਜੀ, ਪੰਜ ਪਿਆਰਿਆਂ ਦੀ ਅਗਵਾਈ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਛਤਰ ਛਾਇਆ ਹੇਠ ਵਿਸ਼ਾਲ ਨਗਰ ਕੀਰਤਨ ਜਿਹੜਾ ਕਿ ਗੁਰਦੁਆਰਾ ਬਾਬਾ ਜੀਵਨ ਸਿੰਘ ਤੋਂ ਆਰੰਭ ਹੋਇਆ ਅਤੇ ਹੁਣ ਵੱਖ-ਵੱਖ ਬਾਜ਼ਾਰਾਂ ਹੀ ਹੁੰਦਾ ਹੋਇਆ ਅਲੱਗ-ਅਲੱਗ ਏਰੀਆ ਜਿਵੇਂ ਕਿ ਸਤਨਾਮ ਨਗਰ, ਭਰਾੜੀਵਾਲ, ਫਤਿਹ ਸਿੰਘ ਕਲੋਨੀ ਔਰ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਸ਼ਾਮ ਵੇਲੇ ਸਮਾਪਤ ਹੋਵੇਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਜੀ, ਪੰਜ ਪਿਆਰਿਆਂ ਦੀ ਅਗਵਾਈ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਛਤਰ ਛਾਇਆ ਹੇਠ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ। ਸੋ ਅੱਗੇ ਅੱਗੇ ਨਿਹੰਗ ਸਿੰਘ ਗੱਤਕਾ ਜੋਹਰ ਦਿਖਾ ਰਹੇ ਨੇ, ਗੁਰੂ ਕੀਆਂ ਲਾਡਲੀਆਂ ਫੌਜਾਂ ਗੱਤਕੇ ਦੇ ਜੋਹਰ ਦਿਖਾ ਰਹੀਆਂ ਨੇ। ਸੋ ਜਿੱਥੇ ਕਿ ਸੰਗਤਾਂ ਸੇਵਾ ਕਰ ਰਹੀਆਂ ਨੇ, ਉੱਥੇ ਹੀ ਗੁਰੂ ਕੀ ਲਾਡਲੀ ਫੌਜ ਆਪਣੇ ਗੱਤਕੇ ਦੇ ਜੋਹਰ ਵਿਖਾ ਰਹੀ ਹੈ। ਸੋ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਸੰਗਤਾਂ ਮਨਾ ਰਹੀਆਂ ਨੇ। ਸੋ ਤੁਸੀਂ ਦੇ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਅੰਨਗੜ੍ਹ, ਜਿੱਥੋਂ ਕਿ ਗੁਰਦੁਆਰਾ ਸਾਹਿਬ ਦੀ ਸੇਵਾਦਾਰ ਸੇਵਾ ਕਰ ਰਹੇ ਨੇ, ਉੱਥੇ ਹੀ ਸੰਗਤਾਂ ਅੱਜ ਨਗਰ ਕੀਰਤਨ ਕਰ ਰਹੇ। ਪਹਿਲੀ ਵਾਰੀ ਇਹ ਨਗਰ ਕੀਰਤਨ ਜੋ ਕਿ ਅੰਨਗੜ੍ਹ ਤੋਂ ਸ਼ੁਰੂ ਹੋ ਕੇ ਸਤਨਾਮ ਨਗਰ, ਭਰਾੜੀਵਾਲ, ਫਤਿਹ ਸਿੰਘ ਕਲੋਨੀ ਵਿਖੇ ਜਾਵੇਗਾ। ਸੋ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਬਾਬਾ ਜੀ, ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਬਾਬਾ ਨਾਨਕ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਮਨਾ ਰਹੀਆਂ ਨੇ, ਤੁਸੀਂ ਵੀ ਨਗਰ ਕੀਰਤਨ ਕੱਢ ਰਹੇ ਹੋ, ਕੀ ਕਹਿਣਾ ਚਾਹੋਗੇ?
ਬਸ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਵੀ ਮਹਾਰਾਜ ਦੀ ਉਪਰਾਲੇ ਦੇ ਹੇਠ ਕੀਤਾ ਹੈ, ਜੋ ਵੀ ਕੀਤਾ ਮਹਾਰਾਜ ਦੀ ਕਿਰਪਾ ਨਾਲ। ਹਾਂਜੀ, ਮਹਾਰਾਜ ਇਹ ਤਾਂ ਸੇਵਾ ਲੈਂਦਾ ਰਹੇ ਹਰ ਸਾਲ, ਅਸੀਂ ਇਹ ਕਹਾਂਗੇ ਬਸ।
ਕਿਹੜੇ ਕਿਹੜੇ ਸਮਾਗਮ ਤੁਹਾਡੇ ਵੱਲੋਂ ਕੀਤੇ ਗਏ ਨੇ, ਜਿਵੇਂ ਕਿ ਸ਼੍ਰੀ ਅਖੰਡ ਪਾਠ ਸਾਹਿਬ ਦੇ ਆਰੰਭ ਹੋਏ ਨੇ, ਭੋਗ ਪਏ ਨੇ ਔਰ ਉਸ ਤੋਂ ਬਾਅਦ ਜਿਹੜਾ ਨਗਰ ਕੀਰਤਨ ਕੱਢਿਆ ਗਿਆ?
ਹਾਂਜੀ, ਨਗਰ ਕੀਰਤਨ ਦੀ ਸੇਵਾ ਲੱਗੀ ਹੈ, ਸਤਨਾਮ ਨਗਰ ਤੋਂ ਘਰੇ ਜਾਇਆ ਜਾ ਰਿਹਾ ਹੈ। ਹਾਂਜੀ, ਮੁੜ ਕੇ ਇਹ ਭਰਾੜੀ ਵਾਲ ਆਏਗਾ। ਹਾਂਜੀ, ਇਹ ਫਤਿਹ ਸਿੰਘ ਕਲੋਨੀ ਵੀ ਆਏਗਾ, ਫਤਿਹ ਸਿੰਘ ਕਲੋਨੀ ਗੁਰਦੁਆਰਾ ਸਾਹਿਬ ਤੇ।
ਇਹ ਜਿਹੜੀ ਸਾਰੀ ਸੇਵਾ ਹੈ, ਇਹ ਇਲਾਕਾ ਨਿਵਾਸੀਆਂ ਵੱਲੋਂ ਕੀਤੀ ਜਾਂਦੀ ਹੈ?
ਹਾਂਜੀ ਹਾਂਜੀ, ਇਲਾਕਾ ਨਿਵਾਸੀਆਂ ਵੱਲੋਂ ਸੇਵਾ ਹੈ, ਸਾਰਿਆਂ ਵੱਲੋਂ ਉਗਰਾਹੀ ਆਈ ਹੈ, ਉਗਰਾਹੀ ਸੰਗਤ ਦੇ ਸਹਿਯੋਗ ਨਾਲ ਹੀ ਹੈ।
ਸੰਗਤ ਸਹਿਯੋਗ ਨਾਲ।
ਹਾਂਜੀ।
ਇਹਦਾ ਨਗਰ ਕੀਰਤਨ ਜਿੱਥੇ ਕਿ ਵੱਖ-ਵੱਖ ਥਾਵਾਂ ਤੇ ਸੰਗਤਾਂ ਕੱਢਦੀਆਂ ਨੇ, ਇੱਕ ਮੁੱਖ ਉਦੇਸ਼ ਕੀ ਹੈ ਕਿ ਨਗਰ ਕੀਰਤਨ ਕਿਉਂ ਕੱਢਣੇ ਚਾਹੀਦੇ, ਇਹਦਾ ਕੀ ਅਸਰ ਹੁੰਦਾ?
ਇਹ ਅੱਜ ਦੇ ਜਿਹੜਾ ਯੁੱਗ ਆਉਂਦਾ ਹੈ, ਜਿਹੜਾ ਵੀ ਆਪਣੀ ਜਵਾਨੀ ਆ ਜਿਹੜੀ ਮਿਟਦੀ ਜਾਂਦੀ ਹੈ, ਕਿ ਆਪਣੇ ਨਾਲ ਜਾਗਰੂਕਤਾ ਹੋਵੇ ਥੋੜੀ ਮਹਾਰਾਜ ਵਾਸਤੇ, ਇਸ ਕਰਕੇ ਆ।
ਬਿਲਕੁਲ। ਸੋ ਹੋਰ ਵੀ ਸੰਗਤ ਮੌਜੂਦ ਹੈ। ਬਈ ਨਗਰ ਕੀਰਤਨ ਕੱਢਿਆ ਜਾ ਰਿਹਾ, ਮੁੱਖ ਉਦੇਸ਼ ਹੈ ਜਿਵੇਂ ਬਾਬਾ ਜੀ ਨੇ ਗੁਰੂ ਨਾਨਕ ਦੇਵ ਜੀ ਦਾ ਫਲਸਫਾ ਸੀ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਸੋ ਉਸ ਉਦੇਸ਼ ਦੇ ਪੂਰਨੇ ਚੱਲਣਾ ਚਾਹੀਦਾ। ਅੱਜ ਕੱਲ੍ਹ ਦੀ ਨੌਜਵਾਨੀ ਨੂੰ ਕੀ ਸੰਦੇਸ਼ ਦਿੰਦੇ? ਸੋ ਨਗਰ ਕੀਰਤਨ ਵਿੱਚ ਬਾਬਾ ਜੀ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਬਾਬਾ ਜੀ, ਅੱਜ ਨਗਰ ਕੀਰਤਨ ਕੱਢਿਆ ਗਿਆ ਜੀ?
ਹਾਂਜੀ, ਵਾਹਿਗੁਰੂ ਜੀ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਆ, ਮਹਾਰਾਜ ਦੀ ਕਿਰਪਾ ਨਾਲ ਆਪਾਂ ਨਗਰ ਕੀਰਤਨ ਦੀ ਆਰੰਭਤਾ ਕੀਤੀ ਸੀ ਗੁਰਦੁਆਰਾ ਸਾਹਿਬ ਤੋਂ।
ਹੁਣ ਮਹਾਰਾਜ ਦੀ ਕਿਰਪਾ ਨਾਲ, ਸੰਗਤ ਦੇ ਸੰਯੋਗ ਨਾਲ, ਮਹੱਲੇ ਦੇ ਸੰਯੋਗ ਨਾਲ, ਬੜੀ ਕਿਰਪਾ ਹੈ ਕਿ ਨਾਲ ਸੰਗਤ ਸੰਯੋਗ ਦੇਣ ਦੀ ਹੈ। ਹੁਣ ਸਤਨਾਮ ਨਗਰ ਗੁਰਦੁਆਰਾ ਸਾਹਿਬ ਤੇ ਪੜਾਅ ਹੋਣਾ ਹੈ, ਬਾਅਦ ਚ ਭਰਾੜੀਵਾਲ ਗੁਰਦੁਆਰਾ ਸਾਹਿਬ ਚ ਹੋਣਾ ਹੈ। ਇਦਾਂ ਹੀ ਸੰਗਤ ਸੰਯੋਗ ਦਿੰਦੀ ਰਹੇ, ਮਹਾਰਾਜ ਕਿਰਪਾ ਕਰਦਾ ਰਹੇ, ਇਦਾਂ ਹੀ ਸੰਗਤ ਸੇਵਾ ਕਰਦੀ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ।
ਪਹਿਲੀ ਵਾਰੀ ਕੱਢ ਰਹੇ ਹੋ?
ਹਾਂਜੀ, ਪਹਿਲੀ ਵਾਰੀ ਕੱਢਿਆ ਹੈ। ਇਹ ਗਲੀ ਨੰਬਰ 3 ਗੁਰਦੁਆਰਾ ਸਾਹਿਬ, ਬਾਬਾ ਸੰਗਤ ਸਿੰਘ ਜੀ ਗੁਰਦੁਆਰਾ ਸਾਹਿਬ ਹੈ।
ਅੰਨਗੜ੍ਹ ਤੇ ਭੋਗ ਪਏ?
ਹਾਂਜੀ, ਉੱਥੇ ਵੀ ਪਏ ਭੋਗ।
ਅੱਛਾ।
ਹਾਂਜੀ।
ਕਿੰਨੀ ਕੁ ਸੰਗਤ ਨਾਲ ਹੈ?
ਸੰਗਤ ਤੁਹਾਡੇ ਸਾਹਮਣੇ ਹੀ ਹੈ, ਵੇਖ ਲਓ ਆਪਣੇ ਹਿਸਾਬ ਨਾਲ ਤੁਸੀਂ।
ਬਿਲਕੁਲ, ਸੋ ਬਹੁਤ ਜ਼ਿਆਦਾ ਸੰਗਤ ਇਹ ਸੇਵਾ ਕਰ ਰਹੀ, ਝਾੜੂ ਸੇਵਾ ਬੀਬੀਆਂ ਵੱਲੋਂ ਕੀਤੀ ਜਾ ਰਹੀ ਹੈ। ਸੋ ਸ਼ਰਧਾ ਭਾਵਨਾ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਮਨਾ ਰਹੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਦੇ ਵੱਲੋਂ ਝਾੜੂ ਦੀ ਸੇਵਾ, ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਅੰਨਗੜ੍ਹ ਇਲਾਕੇ ਦੇ ਗੁਰਦੁਆਰਾ ਬਾਬਾ ਜੀਵਨ ਸਿੰਘ ਤੋਂ ਇਹ ਨਗਰ ਕੀਰਤਨ ਆਰੰਭ ਹੋਇਆ। ਸੋ ਸਤਨਾਮ ਨਗਰ, ਭਰਾੜੀਵਾਲ, ਫਤਿਹ ਸਿੰਘ ਕਲੋਨੀ ਜਾਵੇਗਾ ਤੇ ਸ਼ਾਮ ਵੇਲੇ ਸਮਾਪਤ ਹੋਵੇਗੀ। ਸੋ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਸੜਕਾਂ ਤੇ ਝਾੜੂ ਲਗਾ ਕੇ, ਲੰਗਰ ਵਰਤਾ ਕੇ, ਜਿਹੜੀ ਵੀ ਸੇਵਾ ਮਿਲਦੀ ਹੈ, ਸੋ ਸੇਵਾ ਕੀਤੀ ਜਾ ਰਹੀ ਹੈ ਸੰਗਤਾਂ ਦੇ ਵੱਲੋਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਸੰਗਤਾਂ ਮਨਾ ਰਹੀਆਂ ਨੇ। ਸੋ ਗੱਡੀਆਂ ਦੇ ਵਿੱਚ ਵੀ ਸੰਗਤਾਂ ਪਹੁੰਚੀਆਂ ਨੇ ਔਰ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਛਤਰ ਛਾਇਆ ਹੇਠ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ ਹੈ ਜੈਕਾਰਿਆਂ ਦੀ ਗੂੰਜ ਨਾਲ ਪੰਜ ਪਿਆਰਿਆਂ ਦੀ ਅਗਵਾਈ ਵਿੱਚ। ਔਰ ਤੁਸੀਂ ਦੇਖ ਸਕਦੇ ਹੋ ਗੁਰੂ ਕੀਆਂ ਲਾਡਲੀਆਂ ਫੌਜਾਂ ਗੱਤਕੇ ਦੇ ਜੋਹਰ ਦਿਖਾ ਰਹੀਆਂ ਨੇ। ਪੰਜ ਪਿਆਰੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਛਤਰ ਛਾਇਆ ਹੇਠ ਇਹ ਨਗਰ ਕੀਰਤਨ ਕੱਢਿਆ ਜਾ, ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ। ਸੋ ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਨਗਰ ਕੀਰਤਨ ਵਿੱਚ ਹਾਜ਼ਰੀ ਲਗਾਈ ਜਾ ਰਹੀ। ਪੰਜ ਪਿਆਰੇ ਨਾਲ ਨਾਲ ਗੁਰੂ ਕੀਆਂ ਸੰਗਤਾਂ ਕੀਰਤਨ ਕਰਦੀਆਂ ਹੋਈਆਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਸੰਗਤਾਂ ਮਨਾ ਰਹੀਆਂ ਨੇ। ਸੋ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਜਿੱਥੇ ਕਿ ਅੱਜ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਗੁਰਪੁਰਬ ਮਨਾ ਰਹੀਆਂ ਨੇ, ਉੱਥੇ ਹੀ ਅੱਜ ਗੁਰਦੁਆਰਾ ਅੰਨਗੜ੍ਹ ਬਾਬਾ ਜੀਵਨ ਸਿੰਘ ਜੀ ਦੇ ਵੇਖੋ ਨਗਰ ਕੀਰਤਨ ਆਰੰਭ ਹੋਇਆ ਹੈ। ਸੋ ਵੱਖ ਬਾਜ਼ਾਰਾਂ ਹੁੰਦਾ ਹੈ ਨਗਰ ਕੀਰਤਨ ਸ਼ਾਮ ਵੇਲੇ ਸਮਾਪਤ ਹੋਵੇਗਾ। ਸਤਨਾਮ ਨਗਰ, ਭਰਾੜੀਵਾਲ ਅਤੇ ਫਤਿਹ ਸਿੰਘ ਕਲੋਨੀ ਵਿਖੇ ਜਾਵੇਗਾ। ਸੋ ਤੁਸੀਂ ਦਰਸ਼ਨ ਕਰ ਸਕਦੇ ਹੋ ਸੁੰਦਰ ਪਾਲਕੀ ਸਾਹਿਬ ਦੇ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਪਾਵਨ ਸਰੂਪ ਸੁਸ਼ੋਭਿਤ ਨੇ, ਸੁੰਦਰ ਪਾਲਕੀ ਵੀ ਸਜਾਏ ਗਏ ਨੇ। ਸੋ ਸਤਨਾਮ ਵਾਹਿਗੁਰੂ ਦਾ ਜਾਪ ਕੀਰਤਨ ਕਰਦੀਆਂ ਸੰਗਤਾਂ, ਪਿੱਛੇ ਪਿੱਛੇ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਸੰਗਤਾਂ ਆ ਰਹੀਆਂ ਨੇ। ਸੋ ਨਗਰ ਕੀਰਤਨ ਦੀ ਸ਼ੋਭਾ ਵਧਾਈ ਜਾ ਰਹੀ ਹੈ। ਸਤਨਾਮ ਵਾਹਿਗੁਰੂ ਦਾ ਜਾਪ ਕੀਰਤਨ ਕਰਦੀਆਂ ਸੰਗਤਾਂ ਔਰ ਇਸੇ ਤਰ੍ਹਾਂ ਹੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸੋ ਸ਼ਬਦ ਕੀਰਤਨ ਕੀਤਾ ਜਾ ਰਿਹਾ ਹੈ।
ਆਣ ਕੇ ਪਹਾੜ ਇੱਕ ਵਾਲੀ ਨੇ ਪਹਾੜ ਇੱਕ, ਉਹ ਘੱਲਿਆ ਗੋਰਾਂ ਦੇ ਵੱਲ ਸਾਰਾ ਜ਼ੋਰ ਲਾ ਕੇ, ਘੱਲਿਆ ਗੋਰਾਂ ਦੇ ਵੱਲ ਸਾਰਾ ਜ਼ੋਰ ਲਾ ਕੇ, ਵੱਲ ਸਾਰਾ ਜ਼ੋਰ ਘੱਲਿਆ।
ਉਹ ਗੁਰਾਂ ਆਪਣੇ ਪੰਜੇ ਤੇ ਅਟਕਾਇਆ, ਪੱਥਰਾਂ ਦੇ ਮੁੱਲ ਪੈ ਗਏ। ਪੰਜਾਂ ਗੁਰਾਂ ਨੇ ਪਹਾੜ ਵਿੱਚ ਲਾਇਆ, ਪੱਥਰਾਂ ਦੇ ਮੁੱਲ ਪੈ ਗਏ।
ਸੋ ਸ਼ਬਦ ਕੀਰਤਨ ਕਰ ਰਹੀਆਂ ਨੇ ਸੰਗਤਾਂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਛਾਇਆ ਹੇਠ ਵਿਸ਼ਾਲ ਨਗਰ ਕੀਰਤਨ ਅੱਜ ਕੱਢਿਆ ਜਾ ਰਿਹਾ ਹੈ। ਸੋ ਗੁਰਦੁਆਰਾ ਬਾਬਾ ਜੀਵਨ ਸਿੰਘ ਅੰਨਗੜ੍ਹ ਇਲਾਕੇ ਤੋਂ ਸੰਗਤਾਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਨਗਰ ਕੀਰਤਨ ਵਿੱਚ ਹਾਜ਼ਰੀ ਭਰ ਰਹੀਆਂ ਨੇ। ਸੋ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ।
ਧੰਨ ਗੁਰੂ ਨਾਨਕ, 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 ਧੰਨ ਗੁਰੂ ਨਾਨਕ।
ਬਿਲਕੁਲ, ਸੋ ਧੰਨ ਗੁਰੂ ਨਾਨਕ ਦਾ ਜਾਪ, ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਨਗਰ ਕੀਰਤਨ ਵਿੱਚ ਹਾਜ਼ਰੀ ਭਰ ਰਹੀਆਂ ਨੇ। ਸੋ ਵਿਸ਼ਾਲ ਨਗਰ ਕੀਰਤਨ ਅੱਜ ਗੁਰਦੁਆਰਾ ਅੰਨਗੜ੍ਹ ਬਾਬਾ ਜੀਵਨ ਸਿੰਘ ਤੋਂ ਆਰੰਭ ਹੋਇਆ ਹੈ। ਸੋ ਵੱਖ ਬਾਜ਼ਾਰਾਂ ਦਾ ਹੋਇਆ ਇਹ ਨਗਰ ਕੀਰਤਨ ਸ਼ਾਮ ਵੇਲੇ ਸਮਾਪਤ ਹੋਵੇਗਾ। ਸੋ ਦਰਸ਼ਨ ਕਰਵਾਏ ਨੇ ਨਗਰ ਕੀਰਤਨ ਦੇ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਹਾਜ਼ਰੀ ਭਰੀ ਗਈ ਹੈ ਔਰ ਸੰਗਤਾਂ ਨੇ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਨਗਰ ਕੀਰਤਨ ਵਿੱਚ ਆਈਆਂ ਨੇ।
ਹਾਂਜੀ।
ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਹੀ ਅੱਜ ਭਾਗਾਂ ਵਾਲਾ ਦਿਨ ਹੈ ਜੀ, ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ ਜੀ ਅੱਜ। ਔਰ ਮੇਰੀ ਬੇਨਤੀ ਹੈ ਜੀ, ਸਾਰੀ ਸੰਗਤ ਵੱਧ ਤੋਂ ਵੱਧ ਸਾਥ ਦੇ ਕੇ ਗੁਰੂ ਸਾਹਿਬ, ਗੁਰੂ ਨਾਨਕ ਸਾਹਿਬ ਪਹਿਲੀ ਪਾਤਸ਼ਾਹੀ ਦਾ ਨਗਰ ਕੀਰਤਨ ਕੱਢਿਆ ਜੀ ਸਾਰਿਆਂ ਨੇ। ਔਰ ਮੇਰੀ ਬੇਨਤੀ ਹੈ ਜੀ ਨਵੀਂ ਆਉਣ ਵਾਲੀ ਪਨੀਰੀ ਨੂੰ, ਨਵੇਂ ਆਉਣ ਵਾਲੇ ਬੱਚਿਆਂ ਨੂੰ ਕਿ ਨਸ਼ਾ ਛੱਡੋ ਤੇ ਗੁਰੂ ਸਾਹਿਬ ਦੇ ਲੜ ਲੱਗੋ। ਮਹਾਰਾਜ ਕਿਰਪਾ ਕਰੇ, ਗੁਰੂ ਰਾਮਦਾਸ ਚੜ੍ਹਦੀ ਕਲਾ 'ਚ ਰੱਖਣ, ਸਾਰੇ ਬੱਚੇ ਗੁਰਸਿੱਖ ਬਣਨ। ਤੇ ਮੇਰਾ ਇਹੋ ਸੁਨੇਹਾ ਜੀ, ਸਾਰੇ ਨਸ਼ੇ ਪੱਤੇ ਤੋਂ ਦੂਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਸੋ ਨਸ਼ੇ ਤੋਂ ਦੂਰ ਹੋਣ ਨੌਜਵਾਨ ਔਰ ਗੁਰੂ ਵਾਲੇ ਬਣਨ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੂਰਨਿਆਂ ਤੇ ਚੱਲਣ, ਜੋ ਉਹਨਾਂ ਨੇ ਹੁਕਮ ਕੀਤੇ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਉਹਨਾਂ ਦੇ ਜਿਹੜੇ ਹੁਕਮ ਨੇ ਉਹਨਾਂ ਨੂੰ ਮੰਨਣ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਨੇ। ਸੋ ਅੰਨਗੜ੍ਹ ਗੁਰਦੁਆਰਾ ਬਾਬਾ ਜੀਵਨ ਸਿੰਘ ਤੋਂ ਨਗਰ ਕੀਰਤਨ ਆਰੰਭ ਹੋਇਆ, ਸ਼ਾਮ ਵੇਲੇ ਸਮਾਪਤ ਹੋਏਗਾ। ਸੰਗਤ ਨੇ ਵੱਡੀ ਗਿਣਤੀ ਵਿੱਚ ਜਿਹੜੀ ਕਿ ਸੇਵਾ ਕੀਤੀ ਹੈ, ਹਾਜ਼ਰੀ ਭਰੀ ਹੈ।